ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ harmonium ਦੇ ਤਿੰਨ ਸਪਤਕਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ ਵੀ harmonium ਦੇ ਵਿੱਚ ਤਿੰਨ ਸਪਤਕ ਕਿਹੜੇ-ਕਿਹੜੇ ਹੁੰਦੇ ਨੇ। ਉਹਨਾਂ ਬਾਰੇ ਜਾਣਕਾਰੀ ਜਿਹੜੀ ਹੈ ਹਰੇਕ ਸੰਗੀਤ ਪ੍ਰੇਮੀ ਨੂੰ ਜਾਂ ਹਰੇਕ ਸੰਗੀਤ ਦੇ ਵਿਦਿਆਰਥੀ ਨੂੰ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਓਕਟੇਵ ਇੰਗਲਿਸ਼ ਵਿੱਚ ਕਹਿੰਦੇ ਨੇ ਅਤੇ ਪੰਜਾਬੀ ਤੇ ਹਿੰਦੀ ਵਿੱਚ ਇਹਨੂੰ ਸਪਤਕ ਕਿਹਾ ਜਾਂਦਾ ਹੈ। ਸਪਤਕ ਦਾ ਮਤਲਬ ਹੁੰਦਾ ਹੈ ਸੱਤ ਸੁਰਾਂ ਦਾ ਸਮੂਹ, ਅਤੇ ਸਪਤਕ ਜਿਹੜੇ ਨੇ ਉਹ ਤਿੰਨ ਪ੍ਰਕਾਰ ਦੇ ਹੁੰਦੇ ਨੇ। ਆਪ ਜੀ ਨੇ ਧਿਆਨ ਨਾਲ ਦੇਖਣਾ। ਜਿਹੜਾ ਪਹਿਲਾ ਸਪਤਕ ਹੈ ਉਹ ਮੰਦਰ ਸਪਤਕ ਹੈ। ਇਸ ਸਾ ਤੋਂ ਲੈ ਕੇ ਇੱਥੋਂ ਤੱਕ ਸਾ ਰੇ ਗਾ ਮਾ ਪਾ ਧਾ ਨੀ, ਇਹ ਹੋ ਗਿਆ ਮੰਦਰ ਸਪਤਕ, ਇੱਥੇ ਤੋਂ ਲੈ ਕੇ ਇੱਥੇ ਤੱਕ। ਜੇ ਆਪਾਂ ਸੀ ਸ਼ਾਰਪ ਨੂੰ ਸਾ ਮੰਨਦੇ ਹਾਂ ਤਾਂ ਇੱਥੋਂ ਮੰਨ ਕੇ ਆਪਾਂ ਇੱਥੋਂ ਤੱਕ ਮੰਦਰ ਸਪਤਕ ਬੋਲਦੇ ਹਾਂ ਇਹਨੂੰ। ਤੇ ਇਹਦੇ ਜਿਹੜੇ ਸੁਰ ਲਿਖੇ ਜਾਂਦੇ ਨੇ, ਸੁਰਾਂ ਦੇ ਨਿਚਲੇ ਪਾਸੇ ਬਿੰਦੀ ਪਾਈ ਹੁੰਦੀ ਹੈ। ਇਹਦੀ ਸਿੱਧੀ ਪਛਾਣ ਹੁੰਦੀ ਹੈ, ਸੁਰ ਦੇ ਨਿਚਲੇ ਪਾਸੇ ਬਿੰਦੀ ਹੋਵੇਗੀ ਤਾਂ ਸੁਰ ਦੇ ਨਿਚਲੇ ਪਾਸੇ ਬਿੰਦੀ ਦਾ ਮਤਲਬ ਹੈ ਮੰਦਰ ਸਪਤਕ ਹੈ। ਅਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਮੱਧ ਸਪਤਕ, ਜਿਹੜਾ ਆਪਾਂ ਆਮ ਤੌਰ ਦੇ ਉੱਤੇ ਸਰਗਮ ਵਜਾਉਂਦੇ ਹਾਂ। ਸਾ ਰੇ ਗਾ ਮਾ ਪਾ ਧਾ ਨੀ, ਸੱਤ ਸੁਰਾਂ। ਇਹ ਸੱਤ ਸੁਰਾਂ ਦੇ ਸਮੂਹ ਨੂੰ ਮੱਧ ਸਪਤਕ ਕਿਹਾ ਜਾਂਦਾ ਹੈ। ਸਾ ਰੇ ਗਾ ਮਾ ਪਾ ਧਾ ਨੀ, ਇੱਥੇ ਤੋਂ ਲੈ ਕੇ ਇੱਥੇ ਤੱਕ ਜਿਹੜੀਆਂ ਸੁਰਾਂ ਆਪਾਂ ਸੱਤ ਵਜਾ ਰਹੇ ਹਾਂ, ਇਹ ਸੁਰਾਂ ਜਿਹੜੀਆਂ ਨੇ ਮੱਧ ਸਪਤਕ ਦੀਆਂ ਨੇ, ਮਿਡਲ ਓਕਟੇਵ। ਉਸ ਤੋਂ ਬਾਅਦ ਦੇ ਵਿੱਚ ਆ ਜਾਂਦਾ ਹੈ ਤਾਰ ਸਪਤਕ, ਜਿਹਨੂੰ ਉੱਚੇ ਸੁਰ ਕਹਿੰਦੇ ਨੇ। ਸਾ ਰੇ ਗਾ ਮਾ ਪਾ ਧਾ ਨੀ। ਉਸੇ ਤਰ੍ਹਾਂ 7 7 7 ਸੁਰਾਂ ਦਾ ਸਮੂਹ ਹੈ ਜਿਹੜਾ ਮੰਦਰ, ਮੱਧ ਅਤੇ ਤਾਰ। ਮੰਦਰ ਸਪਤਕ ਦੇ ਸੁਰਾਂ ਦੇ ਨਿਸ਼ਾਨੀ ਵਾਸਤੇ ਨਿਚਲੇ ਪਾਸੇ ਬਿੰਦੀ ਪਾਈ ਜਾਂਦੀ ਹੈ। ਮੱਧ ਸਪਤਕ ਦੇ ਕੋਈ ਨਿਸ਼ਾਨੀ ਨਹੀਂ ਹੁੰਦੀ, ਨਾ ਉੱਪਰ ਨਾ ਨੀਚੇ। ਤਾਰ ਸਪਤਕ ਦੇ ਸੁਰਾਂ ਨੂੰ ਦਰਸਾਉਣ ਵਾਸਤੇ ਥਿਊਰੀ ਦੇ ਵਿੱਚ, ਕਾਪੀ ਦੇ ਵਿੱਚ ਸੁਰ ਦੇ ਉੱਪਰਲੇ ਪਾਸੇ ਬਿੰਦੀ ਪਾਤੀ ਜਾਂਦੀ ਹੈ। ਜੇ ਸੁਰ ਦੇ ਉੱਪਰ ਬਿੰਦੀ ਲੱਗੀ ਹੋਵੇ, ਇਹਦਾ ਮਤਲਬ ਸਿੱਧਾ ਸਮਝ ਲੈਣਾ ਵੀ ਇਸ ਸਾ ਤੋਂ ਉੱਪਰਲੇ ਸੁਰ ਨੇ। ਜਾਂ ਤੁਹਾਡਾ ਕੋਈ ਵੀ ਸਕੇਲ ਹੈ, ਇਹਦਾ ਮਤਲਬ ਉੱਪਰਲੇ ਸਾ ਤੋਂ, ਜੇ ਇਹ ਸਾ ਹੈ ਤਾਂ ਇਹ ਤੋਂ ਉੱਪਰਲਾ, ਜੇ ਇਹ ਸਾ ਤਾਂ ਇਹ ਤੋਂ ਉੱਪਰਲੇ ਸੁਰ। ਇਹਦਾ ਮਤਲਬ ਆਖਰੀ ਸਾ ਤੋਂ ਉੱਪਰਲੇ ਸੁਰਾਂ ਦੇ ਉੱਤੇ ਬਿੰਦੀ ਪਾ ਕੇ ਦਰਸਾਇਆ ਜਾਂਦਾ ਵੀ ਇਹ ਤਾਰ ਸਪਤਕ ਦੇ ਨੇ।
ਮੰਦਰ ਸਪਤਕ ਦੇ ਸੁਰਾਂ ਦੇ ਨਿਚਲੇ ਪਾਸੇ ਬਿੰਦੀ ਪਾ ਕੇ ਦਰਸਾਇਆ ਜਾਂਦਾ ਵੀ ਇਹ ਮੰਦਰ ਸਪਤਕ ਦੇ ਸੁਰ ਨੇ। ਮੱਧ ਸਪਤਕ ਦੇ ਸੁਰਾਂ ਨੂੰ ਦਰਸਾਉਣ ਵਾਸਤੇ ਕੋਈ ਵੀ ਨਿਸ਼ਾਨੀ ਦੀ ਲੋੜ ਨਹੀਂ ਪੈਂਦੀ। ਇਹ ਤਿੰਨ ਸਪਤਕ ਜਿਹੜੇ ਨੇ, ਮੰਦਰ, ਮੱਧ ਅਤੇ ਤਾਰ, ਇਹ ਤਿੰਨ ਸਪਤਕ ਜਿਹੜੇ ਨੇ, ਇਹਨਾਂ ਬਾਰੇ ਜਾਣਨਾ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਕਾਪੀ ਦੇ ਵਿੱਚੋਂ ਜਾਂ ਸੰਗੀਤ ਦੇ ਗ੍ਰੰਥਾਂ ਵਿੱਚੋਂ ਉਦੋਂ ਸਾਨੂੰ ਪੜ੍ਹਨ ਦੇ ਵਿੱਚ ਸਹਾਇਤਾ ਮਿਲੇਗੀ ਜਦੋਂ ਅਸੀਂ ਇਹਨਾਂ ਤਾਰ ਸਪਤਕ ਦੇ ਸੁਰਾਂ ਬਾਰੇ ਜਾਣਦੇ ਹਾਂ। ਸਾ, ਇਹ ਸਾ, ਸਾ, ਇਹ ਤਿੰਨ ਸਾ ਨੇ, ਪਹਿਲਾ ਮੰਦਰ ਦਾ, ਦੂਜਾ ਮੱਧ ਦਾ ਤੇ ਤੀਜਾ ਤਾਰ ਦਾ। ਇਹਨਾਂ ਤਿੰਨ ਸਪਤਕਾਂ ਦੇ ਵਿੱਚ ਹੀ ਸਾਰਾ ਸੰਗੀਤ ਹੁੰਦਾ ਹੈ। ਉਸ ਤੋਂ ਬਾਅਦ ਫਿਰ ਅਤੀ ਤਾਰ ਜਾਂ ਅਤੀ ਮੰਦਰ ਆ ਜਾਂਦੇ ਨੇ, ਉਹਨਾਂ ਦੇ ਵਿੱਚ ਨਹੀਂ ਆਮ ਤੌਰ ਤੇ ਗਾਇਆ ਜਾਂਦਾ। ਆਪਾਂ ਇਹਨਾਂ ਨੂੰ ਸਿਰਫ ਦੇਖ ਰਹੇ ਹਾਂ ਕਿ ਮੰਦਰ, ਮੱਧ ਤੇ ਤਾਰ ਦੇ ਵਿੱਚ ਹੀ ਜਿੰਨੇ ਵੀ ਸੰਗੀਤ ਨੇ, ਜਿੰਨੇ ਵੀ shabadkirtan ਹੈ, ਜਿੰਨਾ ਵੀ ਜੋ ਵੀ ਸੰਗੀਤ ਹੈ, ਸਾਰਾ ਇਹਨਾਂ ਤਿੰਨ ਸਪਤਕਾਂ ਦੇ ਵਿੱਚ ਹੀ ਗਾਇਆ ਵਜਾਇਆ ਜਾਂਦਾ ਹੈ। ਉਹਦੀਆਂ ਨਿਸ਼ਾਨੀਆਂ ਮੈਂ ਆਪ ਜੀ ਨੂੰ ਦੱਸ ਦਿੱਤੀਆਂ। ਹੁਣ ਅੱਗੇ ਆ ਜਾਂਦੀ ਗੱਲ ਸੰਗੀਤ ਦੇ ਵਿੱਚ ਵਰਤੇ ਜਾਂਦੇ 12 ਸੁਰਾਂ ਦੀ। 12 ਸੁਰ ਕਿਹੜੇ-ਕਿਹੜੇ ਨੇ? ਆਪਾਂ ਜੇ ਇਸ ਨੂੰ ਸਕੇਲ ਮੰਨਦੇ ਹਾਂ, ਇਸ ਨੂੰ ਆਪਾਂ ਸਾ ਮੰਨ ਲੈਂਦੇ ਹਾਂ, ਤਾਂ ਉਹ 12 ਸਕੇਲ ਜਾਂ 12 ਸੁਰ ਕਿਹੜੇ-ਕਿਹੜੇ ਨੇ? ਪਹਿਲੀ ਗੱਲ ਤੇ ਉਹ 12 ਸਕੇਲ ਆਪਾਂ ਦੇਖ ਲੈ। 12 ਸਕੇਲ ਜਿਹੜੇ ਨੇ, ਪਹਿਲਾ ਕਾਲਾ ਸੀ ਸ਼ਾਰਪ, ਦੂਜਾ ਕਾਲਾ ਡੀ ਸ਼ਾਰਪ, ਤਾਂ ਫਿਰ ਅੱਗੇ ਆ ਜਾਈਏ, ਤੀਜਾ ਕਾਲਾ, ਚੌਥਾ ਕਾਲਾ, ਪੰਜਵਾਂ ਕਾਲਾ। ਪਹਿਲਾ ਕਾਲਾ, ਦੂਜਾ ਕਾਲਾ, ਤੀਜਾ, ਚੌਥਾ ਤੇ ਪੰਜਵਾਂ ਕਾਲਾ। ਇਹ ਹੋ ਗਏ ਪੰਜ ਬਲੈਕ, ਪੰਜ ਕਾਲੇ ਸਕੇਲ ਜਿਨ੍ਹਾਂ ਤੋਂ ਗਾਇਆ ਜਾਂਦਾ ਹੈ। ਹੁਣ ਅੱਗੇ ਆਉਂਦੀ ਹੈ ਵਾਰੀ ਚਿੱਟਿਆਂ ਦੀ। ਚਿੱਟਾ ਜਿਹੜਾ ਇੱਥੋਂ ਸਕੇਲ ਸ਼ੁਰੂ ਹੁੰਦਾ, ਇੱਥੋਂ ਪਹਿਲਾ ਚਿੱਟਾ, ਦੂਜਾ ਚਿੱਟਾ, ਤੀਜਾ ਚਿੱਟਾ, ਚੌਥਾ, ਪੰਜਵਾਂ, ਛੇਵਾਂ ਅਤੇ ਸੱਤਵਾਂ। ਇਹ ਸੱਤ ਨੀਚੇ ਵਾਲੇ ਚਿੱਟੇ ਨੇ। ਇਹਨਾਂ ਤੋਂ ਵੀ ਸਕੇਲ ਬਣਾ ਕੇ ਗਾਇਆ ਜਾ ਸਕਦਾ ਹੈ। ਇਹਨਾਂ ਨੂੰ ਵੀ ਆਪਾਂ ਸਾ ਮੰਨ ਕੇ ਇਹਦੀਆਂ ਅੱਗੇ ਵਾਲੀਆਂ ਕੀ ਲੱਭ ਸਕਦੇ ਹਾਂ ਅਤੇ ਉੱਥੋਂ ਆਪਾਂ ਗਲੇ ਦੇ ਹਿਸਾਬ ਦੇ ਨਾਲ ਜੇ ਜ਼ਿਆਦਾ ਉੱਚਾ ਨਹੀਂ ਜਾਂਦਾ ਤਾਂ ਆਪਾਂ ਨੀਵੇਂ ਸਕੇਲ 'ਤੇ ਗਾ ਸਕਦੇ ਹਾਂ। ਪਰ ਉਹਦੇ ਵਾਸਤੇ ਤੁਹਾਡੀ ਜਿਹੜੀ ਕੀਜ਼ ਦੀ ਪ੍ਰੈਕਟਿਸ ਹੋਣੀ ਚਾਹੀਦੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਰੇ ਗਾ ਮਾ ਧਾ ਨੀ ਕਿੱਥੇ ਹੈ। ਹੁਣ ਅੱਗੇ ਆਉਂਦੀ ਹੈ ਗੱਲ 12 ਸੁਰਾਂ ਦੀ। ਇਹ ਹੋ ਗਏ 12 ਸਕੇਲ, 5 ਕਾਲੇ ਤੇ 7 ਚਿੱਟੇ। 1 2 3 4 5, ਇਹ 5 ਕਾਲੇ, 1 2 3 4 5 6 7, ਇਹ 7 ਚਿੱਟੇ, ਇਹ ਸਕੇਲ ਨੇ। ਇਹਨਾਂ ਨੂੰ ਆਪਾਂ ਕਿਸੇ ਨੂੰ ਵੀ ਸਾ ਮੰਨ ਸਕਦੇ ਹਾਂ। ਉਸ ਤੋਂ ਬਾਅਦ ਜਿਵੇਂ ਮੰਨ ਲਓ ਆਪਾਂ ਇਹਨੂੰ ਸਾ ਮੰਨ ਲਈਏ, ਜਿਨ੍ਹਾਂ ਦਾ ਜ਼ਿਆਦਾ ਗਲਾ ਉੱਚਾ ਨਹੀਂ ਜਾਂਦਾ ਉਹ ਇਹਨੂੰ ਸਾ ਮੰਨ ਸਕਦੀਆਂ ਬੀਬੀਆਂ, ਭੈਣਾਂ, ਬੱਚੇ। ਸਾ ਰੇ ਗਾ ਮਾ ਧਾ ਨੀ ਸਾ। ਫਿਰ ਇਹ ਹੋ ਗਿਆ ਸਕੇਲ। ਫਿਰ ਇਹ ਆ ਗਿਆ ਚੌਥਾ ਕਾਲਾ, ਸਾ ਰੇ ਗਾ ਮਾ ਪਾ ਧਾ ਨੀ ਸਾ। ਫਿਰ ਇਹ ਆ ਗਿਆ ਸਕੇਲ, ਸਾ ਰੇ ਗਾ ਮਾ ਪਾ ਧਾ ਨੀ ਸਾ। ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਸਾ ਰੇ ਗਾ ਮਾ ਪਾ ਧਾ ਨੀ ਸਾ। ਇਦਾਂ ਕਰਕੇ ਸਕੇਲ ਚੜ੍ਹਦਾ ਜਾਂਦਾ। ਉਸ ਤੋਂ ਬਾਅਦ ਇੱਥੇ ਆ ਜਾਂਦੇ ਆ ਸਾ ਰੇ ਗਾ ਮਾ ਪਾ ਧਾ ਨੀ ਸਾ, ਸੀ। ਉਸ ਤੋਂ ਬਾਅਦ ਸੀ ਸ਼ਾਰਪ, ਸਾ ਰੇ ਗਾ ਮਾ ਪਾ ਧਾ ਨੀ ਸਾ। ਉਸ ਤੋਂ ਬਾਅਦ ਡੀ, ਸਾ ਰੇ ਗਾ ਮਾ ਪਾ ਧਾ ਨੀ ਸਾ। ਇਦਾਂ ਕਰਕੇ ਸਕੇਲ ਆਪ ਜੀ ਕੋਈ ਵੀ ਰੱਖ ਸਕਦੇ ਹੋ, ਆਪਣੇ ਗਲੇ ਦੀ ਰੇਂਜ ਦੇ ਹਿਸਾਬ ਦੇ ਨਾਲ ਆਪ ਜੀ ਸਕੇਲ ਰੱਖ ਸਕਦੇ ਹੋ। 12 ਸਕੇਲ ਨੇ, 12 ਦੇ ਵਿੱਚੋਂ ਆਪ ਜੀ ਨੂੰ ਜਿਹੜਾ ਚੰਗਾ ਲੱਗਦਾ ਹੈ ਆਪਣੇ ਗਲੇ ਦੇ ਅਕੋਰਡਿੰਗ, ਜਿੱਥੇ ਤੁਸੀਂ ਕੰਫਰਟੇਬਲ ਗਾ ਸਕਦੇ ਹੋ, ਜਿੱਥੇ ਤੁਹਾਨੂੰ ਚੀਕਾਂ ਮਾਰਨ ਦੀ ਲੋੜ ਨਹੀਂ ਪੈਂਦੀ, ਬਹੁਤ ਜ਼ਿਆਦਾ ਜ਼ੋਰ ਨਹੀਂ ਲੱਗਦਾ, ਕਿਸੇ ਨੂੰ ਵੀ ਆਪ ਜੀ ਸਕੇਲ ਬਣਾ ਕੇ ਗਾ ਸਕਦੇ ਹੋ। ਇਸ ਕਰਕੇ ਆਪ ਜੀ ਨੇ ਇਹਨਾਂ 12 ਸਕੇਲਾਂ ਦਾ ਧਿਆਨ ਰੱਖਣਾ, 12 ਸਕੇਲਾਂ ਨੂੰ ਯਾਦ ਰੱਖਣਾ। ਇਹਨਾਂ 12 ਦੇ 12 ਦੀ ਸਕੇਲ ਦੀ ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ। ਗਾ ਤੁਸੀਂ ਭਾਵੇਂ ਕਿਸੇ ਵੀ ਸਕੇਲ ਤੋਂ ਲਓ, ਪਰ ਸਕੇਲ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਵਧੀਆ ਕੀਰਤਨੀਆਂ ਬਣਨ ਵਾਸਤੇ ਜਾਂ ਵਧੀਆ ਗਾਇਕ ਬਣਨ ਵਾਸਤੇ ਆਪ ਜੀ ਨੂੰ ਇਹਨਾਂ 12 ਸਕੇਲਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸਪਤਕ ਦੀ ਜਾਣਕਾਰੀ ਬਹੁਤ ਜ਼ਰੂਰੀ ਹੈ, 12 ਸਕੇਲਾਂ ਦੀ ਜਾਣਕਾਰੀ ਬਹੁਤ ਜ਼ਰੂਰੀ ਹੈ। ਅਤੇ ਹੁਣ ਅੱਗੇ ਆ ਗਈ ਗੱਲ 12 ਸੁਰਾਂ ਦੀ। ਸੁਰਾਂ ਕਿਹੜੀ ਕਿਹੜੀਆਂ ਨੇ? ਸਾ, ਸਾ, ਸੀ ਸ਼ਾਰਪ, ਰੇ, ਰੇ ਕੋਮਲ, ਰੇ, ਰੇ ਸ਼ੁੱਧ, ਸਾ ਰੇ ਰੇ ਕੋਮਲ ਰੇ ਸ਼ੁੱਧ, ਗਾ ਕੋਮਲ ਗਾ ਸ਼ੁੱਧ, ਮਾ ਸ਼ੁੱਧ, ਮਾ ਤੀਬਰ, ਪਾ। ਪਾ ਤੇ ਸਾ ਜਿਹੜੇ ਨੇ ਇਹਨਾਂ ਦਾ ਕੋਈ ਵੀ ਬਦਲ ਨਹੀਂ ਹੁੰਦਾ, ਨਾ ਕੋਮਲ ਨਾ ਤੀਬਰ, ਇਹ ਅਚਲ ਸੁਰ ਨੇ। ਧਾ ਕੋਮਲ, ਧਾ ਸ਼ੁੱਧ, ਨੀ ਕੋਮਲ, ਨੀ ਸ਼ੁੱਧ, ਸਾ। ਇਹ 12 ਸੁਰ ਨੇ। 1 2 3 4 5 6 7 8 9 10 11 12। ਇਹਨਾਂ 12 ਸੁਰਾਂ ਦੀ ਜਾਣਕਾਰੀ ਹੋਣੀ ਵੀ ਤੁਹਾਨੂੰ ਬਹੁਤ ਜ਼ਰੂਰੀ ਹੈ। ਹੁਣ ਆਪਾਂ ਇਸ ਵੀਡੀਓ ਵਿੱਚ ਤਿੰਨ ਚੀਜ਼ਾਂ ਸਿੱਖੀਆਂ ਨੇ: ਸਪਤਕ, ਸਕੇਲ ਅਤੇ 12 ਸੁਰਾਂ, ਜਿਹੜੀਆਂ ਸਾਡੇ ਸੰਗੀਤ ਨੂੰ ਪ੍ਰਭਾਵਸ਼ਾਲੀ ਕਰਦੀਆਂ ਨੇ। ਇਸ ਕਰਕੇ ਆਪ ਜੀ ਦਾ ਬਹੁਤ ਧੰਨਵਾਦ। ਆਪ ਜੀ ਨੇ ਇਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਵਾਰ-ਵਾਰ ਦੇਖਣਾ, ਤਾਂ ਕਿ ਕੋਈ ਚੀਜ਼ ਮਿਸ ਨਾ ਹੋ ਜਾਏ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।